ਸਿਆਸਤ ਐਟ the peak ਉਹ ਚੱਲ ਰਹੀ ਹੈ। ਇਸ ਵੇਲੇ ਕੋਈ ਹਮਦਰਦੀ ਨਹੀਂ ਚੱਲ ਰਹੀ, ਸਿਆਸਤ ਚੱਲ ਰਹੀ ਹੈ। ਕਦੀ ਕਿਸੇ ਲੀਡਰ ਨੇ ਇਹ ਕਿਹਾ, ਮੈਂ ਆਪੋਜੀਸ਼ਨ ਦੀ ਵੀ ਗੱਲ ਕਰ ਰਿਹਾ, ਸੱਤਾ ਸਰਕਾਰ ਦੀ ਵੀ ਗੱਲ ਕਰ ਰਿਹਾ, ਕਿ ਕਿਸੇ ਨੇ 5 ਲੱਖ ਰੁਪਏ ਦੀ ਜੇਬ 'ਚ ਪਾਤਾ ਹੋਵੇ ਕਿ ਨਹੀਂ ਭਾਜੀ, ਤੁਹਾਡਾ ਖਰਚਾ ਬਹੁਤ ਹੋਇਆ? ਕੇਂਦਰ ਸਰਕਾਰ ਨੇ ਕਿਹਾ ਜੀ ਕਿ ਠੀਕ ਹੈ ਜੀ, ਜਹਾਜ਼ ਉੱਥੇ ਆ ਗਿਆ, ਕੋਈ ਦਿੱਕਤ ਨਹੀਂ, ਦਿੱਲੀ ਵੀ ਨਹੀਂ ਸੀ ਉਤਰਿਆ, ਅੰਮ੍ਰਿਤਸਰ ਉਤਰ ਗਿਆ। ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਜੀ ਕਿ ਇਹ ਬਾਰਡਰ ਏਰੀਆ ਹੈ, ਇੱਥੇ ਅਮਰੀਕਨ ਫੌਜ ਦਾ ਜਹਾਜ਼ ਕਿਉਂ ਉਤਰਿਆ? ਇਹ ਚੀਜ਼ਾਂ ਦਾ ਉਹ ਪਰਿਵਾਰਾਂ ਨਾਲ ਕੀ ਤਾਲੁਕ? ਉਹ ਵਿਚਾਰੇ ਅੱਧੇ ਪੈਸੇ ਲਾ ਕੇ ਅੱਧ ਵਿਚਕਾਰ ਪਹੁੰਚ ਜਾਂਦੇ ਨੇ। ਫਿਰ ਉਹ ਕਹਿੰਦੇ ਨੇ ਜੀ ਹੁਣ ਅੱਧਾ ਰਸਤਾ ਜੇ ਤੁਸੀਂ ਆ ਗਏ ਹੋ, ਅੱਧਾ ਰਸਤਾ ਤੁਹਾਡਾ ਹੈਗਾ ਜੇ ਕਿ ਤੁਸੀਂ ਡੰਕੀ ਲਾ ਕੇ ਜਾਣਾ। ਹੁਣ ਉਹ ਕਹਿੰਦੇ ਨਾ ਮਰਤਾ ਕਿਆ ਨਾ ਕਰਤਾ, ਉਹ ਫਿਰ ਵਿਚਾਰੇ ਕੀ ਕਰਨ? ਉਹ ਕਹਿੰਦੇ ਠੀਕ ਹੈ ਜੀ ਭਾਜੀ, ਫਿਰ ਡੰਕੀ ਲਾਓ ਤੇ ਤੁਰ ਪਓ। ਦੇਖੋ, ਰਵਨੀਤ ਬਿੱਟੂ ਵੀ ਆ ਗਏ, ਸੀਐਮ ਭਗਵੰਤ ਮਾਨ ਵੀ ਆ ਗਏ, ਕੇਂਦਰ ਦਾ ਵੀ ਬਿਆਨ ਆ ਗਿਆ। ਮਤਲਬ ਬਿਆਨ ਤੇ ਇੱਥੇ ਆਉਂ ਆ ਰਹੇ ਨੇ, ਮੇਰੇ ਖਿਆਲ ਇੰਨੇ ਜ਼ਿਆਦਾ ਉਹ ਲੋਕ ਨਹੀਂ ਹੈਗੇ ਜਿੰਨੇ ਤੋਂ ਵੱਧ ਬਿਆਨ ਆ ਗਏ।
ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤੀਆਂ ਦਾ ਦੂਸਰਾ ਜਹਾਜ਼ ਵੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਚੁੱਕਿਆ ਹੈ। ਤੇ ਜੇਕਰ ਗੱਲ ਕਰੀਏ ਸਰਕਾਰਾਂ ਦੀ, ਤਾਂ ਸਰਕਾਰਾਂ ਡਿਪੋਰਟ ਹੋ ਕੇ ਆਏ ਲੋਕਾਂ ਤੇ ਹਮਦਰਦੀ ਜਤਾ ਰਹੀਆਂ ਨੇ ਤੇ ਉੱਥੇ ਦੂਜੇ ਪਾਸੇ ਸਰਕਾਰਾਂ ਇੱਕ ਦੂਜੇ ਤੇ ਆਰੋਪ ਵੀ ਲਗਾ ਰਹੀਆਂ ਨੇ। ਇਸ ਬਾਬਤ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਪੱਤਰਕਾਰ ਸੁਮਿਤ ਖੰਨਾ ਸਰ। ਸਰ, ਕੀ ਲੱਗਦਾ ਹੈ ਕਿ ਇੱਕ ਪਾਸੇ ਜਿੱਥੇ ਡਿਪੋਰਟ ਹੋ ਕੇ ਲੋਕ ਆਏ ਨੇ, ਉਹਨਾਂ ਨਾਲ ਸਰਕਾਰਾਂ ਹਮਦਰਦੀ ਦਿਖਾ ਰਹੀਆਂ ਨੇ ਤੇ ਦੂਜੇ ਪਾਸੇ ਵਿਰੋਧੀ ਧਿਰਾਂ ਇੱਕ ਦੂਜੇ ਤੇ ਤੰਜ ਕੱਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਇਹ ਵੇਖਣਾ ਪਏਗਾ ਕਿ ਉਹ ਜਿਹੜੇ ਨੌਜਵਾਨ ਨੇ, ਉਹ ਸਾਡੇ ਦੇਸ਼ ਦੇ ਆਪਣੇ ਨੇ। ਸਾਡੇ ਦੇਸ਼ 'ਚ ਇਸ ਵੇਲੇ ਮਾਹੌਲ ਪਤਾ ਕੀ ਚੱਲ ਰਿਹਾ? ਸੂਬਾ ਸਰਕਾਰ ਕੇਂਦਰ ਦੇ ਉੱਤੇ ਆਰੋਪ ਲਾ ਰਹੀ ਹੈ ਤੇ ਕੇਂਦਰ ਸੂਬਾ ਸਰਕਾਰ ਤੇ ਆਰੋਪ ਲਾ ਰਹੀ ਹੈ। ਉਹ ਕਹਿੰਦੇ ਨੇ ਜੀ ਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ, ਜਹਾਜ਼ ਅੰਮ੍ਰਿਤਸਰ ਆ ਗਿਆ, ਜਹਾਜ਼ ਦਿੱਲੀ ਨਹੀਂ ਗਿਆ। ਕੇਂਦਰ ਸਰਕਾਰ ਕਹਿ ਰਹੀ ਹੈ ਜੀ ਇੱਥੇ ਮਾਹੌਲ ਹੀ ਇਹੋ ਜਿਹਾ ਨਹੀਂ ਸੀਗਾ, ਇੱਥੇ ਬੁਰਾ ਮਾਹੌਲ ਸੀ, ਇਸ ਕਰਕੇ ਹੋ ਗਿਆ। ਪਰ ਜਿਹੜੇ ਵਿਚਾਰੇ 60-60 ਲੱਖ ਲਾ ਕੇ ਗਏ ਨਾ, ਉਹਨਾਂ ਵਾਸਤੇ ਇਸ ਗੱਲ ਦੀ ਕੋਈ ਅਹਿਮੀਅਤ ਨਹੀਂ ਕਿ ਜਹਾਜ਼ ਅੰਮ੍ਰਿਤਸਰ ਉਤਰਿਆ ਕਿ ਜਹਾਜ਼ ਦਿੱਲੀ ਉਤਰਿਆ, ਪਰ ਉਹਨਾਂ ਵਾਸਤੇ ਇੱਕੋ ਹੀ ਸਵਾਲ ਹੈ ਕਿ ਉਹਨਾਂ ਦੇ 60 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਕਿਉਂਕਿ ਦੇਖੋ, ਜਿਹੜੇ ਵੀ ਲੋਕ ਆ ਰਹੇ ਨੇ, ਕੋਈ 40 ਲੱਖ, 50 ਲੱਖ, 60 ਲੱਖ ਤੱਕ ਲੋਕੀ ਪਹੁੰਚ ਚੁੱਕੇ ਨੇ। ਇਹ ਸਿਰਫ ਇੱਕ ਸਿਆਸਤ ਹੋ ਰਹੀ ਹੈ, ਇਹ ਸਿਰਫ ਇੱਕ ਨਾ ਖੁਸ਼ ਕਰਨ ਦੀ ਜਿਹੜੀ ਨਾ ਆਪਣੇ ਲੋਕਾਂ ਨੂੰ ਕਿ ਦੇਖੋ ਅਸੀਂ ਕਿੰਨੇ ਹਮਦਰਦ ਹਾਂ ਤੇ ਕਿ ਅਸੀਂ ਇਹ ਕੰਮ ਕਰ ਰਹੇ ਹਾਂ। ਔਰ ਰਿਐਲਿਟੀ ਹੈ ਕਿ ਉਹਨਾਂ ਪਰਿਵਾਰਾਂ ਵਾਸਤੇ ਵੈਲਫੇਅਰ ਲੈਣ ਕੋਈ ਨਹੀਂ ਗਿਆ। ਕਦੀ ਕਿਸੇ ਦੇ ਪਰਿਵਾਰ ਦੇ ਘਰ ਗਿਆ ਮੰਤਰੀ ਕਿ ਉਹਨੂੰ ਜਾ ਕੇ ਕਿਹਾ ਹੋਵੇ ਕਿ ਭਾਈ ਸਾਹਿਬ, ਤੁਹਾਨੂੰ ਲੋੜ ਹੈ, ਇਹ ਲਓ ਫੜੋ 10, 20, 25, 50 ਹਜ਼ਾਰ, ਲੱਖ, 5 ਲੱਖ, ਕਿ ਤੁਹਾਨੂੰ ਰੋਟੀ ਪਾਣੀ ਦਿਆਂਗੇ। ਠੀਕ ਹੈ, ਉੱਥੇ ਆਉਣਾ, ਫੋਟੋ ਸੈਸ਼ਨ ਹੋਣਾ, ਬਹੁਤ ਵਧੀਆ, ਕਿਆ ਬਾਤ ਹੈ ਜੀ, ਇਹਦੇ ਨਾਲ ਨਾਲ ਤੁਹਾਡੇ ਪਹਿਲਾਂ ਵੀ ਹੋਇਆ, ਹੁਣ ਵੀ ਹੋਇਆ ਤੇ ਇਹੀ ਕੁਝ ਹੋਣਾ। ਉਹਨਾਂ ਦੀ ਸਾਰ ਲੈਣ ਵਾਲਾ ਕੌਣ ਹੈ? ਸਿਰਫ ਇਸ ਵੇਲੇ ਉਹ ਵਿਚਾਰੇ ਜਿਹੜੇ ਆ ਰਹੇ ਨੇ, ਜਿਹੜੇ ਪੰਜਾਬੀ ਸਾਡੇ ਭਰਾ ਨੇ ਜਾਂ ਜਿਹੜੇ ਹੋਰ ਵੀ ਦੇਸ਼ ਵਾਸੀ ਨੇ, ਉਹ ਇਸ ਵੇਲੇ ਨਾ ਇੱਕ ਰਾਜਨੀਤੀ ਦੇ ਚੁੰਗਲ 'ਚ ਫਸ ਗਏ ਨੇ।
ਜਿਹਦੇ ਚੋਂ ਨਿਕਲ ਨਹੀਂ ਸਕਦੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਤੇ ਸਾਰੀ ਦੁਨੀਆ ਉਹਨਾਂ ਦੇ ਸਿਰ ਤੇ ਬਿਆਨ ਦੇਈ ਜਾ ਰਹੀ ਹੈ। ਕੋਈ ਕਹਿ ਰਹੀ ਹੈ ਕਿ ਉਹ ਹੋ ਜਾਏਗਾ, ਉਹਦੇ ਏਜੰਟ ਨਹੀਂ ਆਏ, ਉਹਨੇ ਤੁਰਕੀ ਭੇਜਤਾ, ਕੋਈ ਕਹਿੰਦਾ ਦੁਬਈ ਤੋਂ ਉਹਦਾ ਏਜੰਟ ਚੱਲ ਰਿਹਾ। ਮਤਲਬ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਔਰ ਇਸ ਵੇਲੇ ਕਈ ਨਾ ਸਿਆਸਤ ਐਟ the peak ਉਹ ਚੱਲ ਰਹੀ ਹੈ। ਇਸ ਵੇਲੇ ਕੋਈ ਹਮਦਰਦੀ ਨਹੀਂ ਚੱਲ ਰਹੀ, ਸਿਆਸਤ ਚੱਲ ਰਹੀ ਹੈ। ਹਰ ਬੰਦਾ ਖੁਸ਼ ਕਰਨਾ ਚਾਹੁੰਦਾ ਹੈ। ਕੇਂਦਰ ਸਰਕਾਰ ਨੇ ਕਿਹਾ ਜੀ ਕਿ ਠੀਕ ਹੈ ਜੀ, ਜਹਾਜ਼ ਉੱਥੇ ਆ ਗਿਆ, ਕੋਈ ਦਿੱਕਤ ਨਹੀਂ, ਦਿੱਲੀ ਵੀ ਨਹੀਂ ਸੀ ਉਤਰਿਆ, ਅੰਮ੍ਰਿਤਸਰ ਉਤਰ ਗਿਆ। ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਜੀ ਕਿ ਇਹ ਬਾਰਡਰ ਏਰੀਆ ਹੈ, ਇੱਥੇ ਅਮਰੀਕਨ ਫੌਜ ਦਾ ਜਹਾਜ਼ ਕਿਉਂ ਉਤਰਿਆ? ਇਹ ਚੀਜ਼ਾਂ ਦਾ ਉਹ ਪਰਿਵਾਰਾਂ ਨਾਲ ਕੀ ਤਾਲੁਕ ਆ? ਪਰਿਵਾਰਾਂ ਦੇ ਵੈਲਫੇਅਰ ਵਾਸਤੇ ਕਿਸੇ ਨੇ ਕੋਈ ਗੱਲ ਕੀਤੀ? ਤੁਸੀਂ ਦੱਸੋ, ਤੁਸੀਂ ਵੀ ਕਾਫੀ ਦੇਰ ਤੋਂ ਕਵਰ ਕਰ ਰਹੇ ਹੋ ਕਿ ਪਰਿਵਾਰਾਂ ਦੇ ਹੱਕ ਵਾਸਤੇ ਸਿਰਫ ਇੱਕੋ ਗੱਲ ਕਿਹਾ ਜਾ ਰਿਹਾ, ਹਾਂਜੀ ਅਸੀਂ ਵੈਲਫੇਅਰ ਕਰਾਂਗੇ। ਕੋਈ ਕਹਿੰਦਾ ਨੌਕਰੀ, ਕਹਿੰਦਾ ਹਾਂਜੀ ਉਹ ਵੀ ਦੇ ਦਾਂਗੇ, ਦਿੱਤੀ ਨਹੀਂ। ਜਿਹੜੇ ਪਹਿਲੇ ਆਏ ਨਾ, ਉਹਨਾਂ ਦੇ ਵਿੱਚ ਹਾਲੇ ਤੱਕ ਜਿੰਨੇ ਵੀ ਲੋਕ ਨੇ, ਉਹ ਜਿਹੜੇ ਜਿਹੜੇ ਏਜੰਟ ਦੇ ਥਰੂ ਗਏ ਨੇ, ਉਹਨਾਂ 'ਚ ਹਾਲੇ ਪਰਚੇ ਵੀ ਦਰਜ ਨਹੀਂ ਹੋਏ। ਹਰ ਰੋਜ਼ ਨਵੇਂ ਬੰਦੇ ਆਉਣਗੇ। ਕੀ ਕਰੇਗੀ ਸਰਕਾਰ? ਇਹ ਇਸ ਵੇਲੇ ਸਭ ਤੋਂ ਵੱਡਾ ਇਸ਼ੂ ਆ।
ਪਰ ਮੁੱਦਾ ਜਿਹੜਾ ਹੈ ਉਹ ਹੋਰ ਹੀ ਗਰਮਾਇਆ ਹੋਇਆ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੰਮ੍ਰਿਤਸਰ ਏਅਰਪੋਰਟ ਹੀ ਕਿਉਂ ਚੁਣਿਆ ਗਿਆ, ਇੱਦਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਦੇਖੋ, ਇਹ ਇਤਰਾਜ਼ ਹੋ ਸਕਦੇ ਨੇ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਕਿਉਂ ਚੁਣਿਆ ਗਿਆ ਜੀ। ਅਗਰ ਦਿੱਲੀ ਦੇ ਏਅਰਪੋਰਟ ਤੋਂ ਚੁਣਿਆ ਜਾਂਦਾ ਤੇ ਕਿਆ ਅਸੀਂ ਇਹ ਵੀ ਮੰਨ ਲਈਏ ਕਿ ਦਿੱਲੀ ਦੀ ਨੈਸ਼ਨਲ ਕੈਪੀਟਲ ਤੇ ਵੀ ਖਤਰਾ ਸੀ? ਅਗਰ ਅਮਰੀਕਾ ਦਾ ਜਹਾਜ਼ ਇੰਨਾ ਹੀ ਖਤਰਨਾਕ ਹੈ ਤਾਂ ਉਸ ਨੂੰ ਉਤਰਨਾ ਹੀ ਨਹੀਂ ਦੇਣਾ ਚਾਹੀਦਾ ਸੀ। ਪਰ ਸਵਾਲ ਹੈ ਕਿ ਇਸ ਕੰਮ ਦੇ ਉੱਤੇ ਰਾਜਨੀਤੀ, ਹੁਣ ਦੇਖੋ ਜਹਾਜ਼ ਆ ਰਿਹਾ, ਜਹਾਜ਼ ਆਇਆ ਕੱਲ੍ਹ ਵੀ, ਅੱਜ ਵੀ, ਰਾਤੀ ਵੀ ਜਹਾਜ਼, ਤੀਸਰਾ ਜਹਾਜ਼ ਜਿਹੜਾ ਆਉਣਾ ਹੈ, ਲੇਕਿਨ ਉਹਨਾਂ ਪਰਿਵਾਰਾਂ ਦਾ ਕੀ ਕਸੂਰ ਹੈ? ਕਿਆ ਉਹ ਪਰਿਵਾਰ ਇਸ ਚੀਜ਼ ਨੂੰ ਕਲੇਮ ਕਰਦੇ ਨੇ? ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਪਰਿਵਾਰ ਥੋੜ੍ਹੀ ਕਲੇਮ ਕਰਦੇ। ਪਰਿਵਾਰ ਤੇ ਇਹ ਕਹਿੰਦੇ ਜੀ ਸਾਨੂੰ ਡੰਕੀ ਲਾ ਕੇ ਉਹਨਾਂ ਨੇ ਬਾਹਰ ਭੇਜਤਾ। ਹੁੰਦਾ ਕੀ ਹੈ, ਇਹ ਇਸ ਤਰ੍ਹਾਂ ਨਹੀਂ ਜਾਂਦੇ ਬਾਹਰ। ਪਹਿਲੇ ਉਹਨਾਂ ਨੂੰ ਕਿਹਾ ਜਾਂਦਾ ਤੁਹਾਨੂੰ ਜੈਨੂਅਨ ਤਰੀਕੇ ਨਾਲ ਭੇਜਾਂਗੇ। ਉਹ ਵਿਚਾਰੇ ਅੱਧੇ ਪੈਸੇ ਲਾ ਕੇ ਅੱਧ ਵਿਚਕਾਰ ਪਹੁੰਚ ਜਾਂਦੇ ਨੇ। ਫਿਰ ਉਹ ਕਹਿੰਦੇ ਨੇ ਜੀ ਹੁਣ ਅੱਧਾ ਰਸਤਾ ਜੇ ਤੁਸੀਂ ਆ ਗਏ ਹੋ, ਅੱਧਾ ਰਸਤਾ ਤੁਹਾਡਾ ਹੈਗਾ ਜੇ ਕਿ ਤੁਸੀਂ ਡੰਕੀ ਲਾ ਕੇ ਜਾਣਾ। ਹੁਣ ਉਹ ਕਹਿੰਦੇ ਨਾ ਮਰਤਾ ਕਿਆ ਨਾ ਕਰਤਾ, ਉਹ ਫਿਰ ਵਿਚਾਰੇ ਕੀ ਕਰਨ? ਉਹ ਕਹਿੰਦੇ ਠੀਕ ਹੈ ਜੀ ਭਾਜੀ, ਫਿਰ ਡੰਕੀ ਲਾਓ ਤੇ ਤੁਰ ਪਓ। ਉਸੇ ਚੱਕਰ ਦੇ ਵਿੱਚੋਂ ਨਿਕਲ ਜਾਂਦੇ ਨੇ। ਪਰ ਸਵਾਲ ਹੈ ਕਿ ਇਸ ਵੇਲੇ ਰਾਜਨੀਤੀ ਹੋ ਰਹੀ ਹੈ। ਤੁਸੀਂ ਦੇਖੋ, ਰਵਨੀਤ ਬਿੱਟੂ ਵੀ ਆ ਗਏ, ਸੀਐਮ ਭਗਵੰਤ ਮਾਨ ਵੀ ਆ ਗਏ, ਕੇਂਦਰ ਦਾ ਵੀ ਬਿਆਨ ਆ ਗਿਆ। ਮਤਲਬ ਬਿਆਨ ਤੇ ਇੱਥੇ ਆਉਂ ਆ ਰਹੇ ਨੇ, ਮੇਰੇ ਖਿਆਲ ਇੰਨੇ ਜ਼ਿਆਦਾ ਉਹ ਲੋਕ ਨਹੀਂ ਹੈਗੇ ਜਿੰਨੇ ਤੋਂ ਵੱਧ ਬਿਆਨ ਆ ਗਏ। ਇੰਨੇ ਜ਼ਿਆਦਾ ਲੋਕ ਨਹੀਂ ਆਏ ਜਿੰਨੇ ਤੋਂ ਵੱਧ ਬਿਆਨ ਆ ਗਏ। ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਰਿਪਰੈਜ਼ੈਂਟੇਸ਼ਨ ਕੀਤੀ ਜਾ ਰਹੀ ਹੈ, ਲੇਕਿਨ ਪਰਿਵਾਰਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ। ਕਦੀ ਕਿਸੇ ਲੀਡਰ ਨੇ ਇਹ ਕਿਹਾ, ਮੈਂ ਓਪੋਜੀਸ਼ਨ ਦੀ ਵੀ ਗੱਲ ਕਰ ਰਿਹਾ, ਸੱਤਾ ਸਰਕਾਰ ਦੀ ਵੀ ਗੱਲ ਕਰ ਰਿਹਾ, ਕਿ ਕਿਸੇ ਨੇ 5 ਲੱਖ ਰੁਪਏ ਦੀ ਜੇਬ 'ਚ ਪਾ ਦਿੱਤਾ ਹੋਵੇ ਕਿ ਨਹੀਂ ਭਾਜੀ ਤੁਹਾਡਾ ਖਰਚਾ ਬਹੁਤ ਹੋਇਆ? ਇੱਕ ਅਸੀਂ ਵੀਡੀਓ ਦੇਖੀ ਸੀ, ਡਿਪੋਰਟ ਫਰੋਮ USA ਲਿਖਿਆ ਸੀ ਨਾ, ਆਟੋ ਚਲਾ ਰਿਹਾ ਸੀ। ਕਿਸੇ ਦਾ ਦਿਲ ਕਰਦਾ, ਜਿਸ ਬੰਦੇ ਕੋਲ 50 ਲੱਖ ਰੁਪਏ ਹੋਏਗਾ, ਉਹ ਆਟੋ ਚਲਾਉਣ ਨੂੰ ਜੀ ਕਰੇਗਾ? ਉਹਦੀ ਮਜਬੂਰੀ ਹੈ। ਉਹਦੀ ਮਜਬੂਰੀ ਨੂੰ ਸਮਝੋ, ਪਰਿਵਾਰਾਂ ਦੀਆਂ ਮਜਬੂਰੀਆਂ ਸਮਝੋ, ਆਪਣੀਆਂ ਰਾਜਨੀਤੀਆਂ ਛੱਡੋ, ਸਾਰੇ ਇੱਕੋ ਇੱਕੋ ਲੈਵਲ 'ਤੇ ਇਕੱਠੇ ਹੋ ਕੇ ਆਓ ਜੀ, ਅਸੀਂ ਪਰਿਵਾਰਾਂ ਬਾਰੇ ਸੋਚਦੇ ਹਾਂ। ਦਿਓ ਸਾਰੇ ਜਿੰਨੇ 5-5 ਲੱਖ ਰੁਪਇਆ ਦਿਓ, ਉਹਨਾਂ ਦਾ ਕੋਈ ਮਸਲਾ ਹੱਲ ਕਰੋ। ਐਨਜੀਓ ਕੀ ਕਰਦੀ ਹੈ? ਐਨਜੀਓ ਅਗਰ ਕਿਸੇ ਤੇ ਭੀੜ ਪੈਂਦੀ ਹੈ ਤੇ ਉਹ ਮੰਗਦੀਆਂ ਨੇ ਤੇ ਉਹਦੇ ਕਰਕੇ ਇਲਾਜ ਕਰਾਉਂਦੀਆਂ, ਤੇ ਤੁਸੀਂ ਵੀ ਕਰਾ ਦਿਓ।
ਕਿਸੇ ਵੀ ਸਰਕਾਰ ਵਾਸਤੇ ਪੈਸੇ ਇਕੱਠੇ ਕਰਨਾ ਠੀਕ ਹੈ, ਮੈਂ ਨਹੀਂ ਕਹਿੰਦਾ ਨੌਕਰੀ ਦਿਓ, ਨੌਕਰੀ ਠੀਕ ਹੈ, ਸਰਕਾਰ ਦਾ ਆਪਣਾ ਇੱਕ ਸਿਸਟਮ ਹੋ ਸਕਦਾ, ਪਰ ਸਰਕਾਰ ਚਾਹਵੇ ਕੁਛ ਵੀ ਕਰ ਸਕਦੀ ਹੈ। ਸਰਕਾਰ ਸਭ ਤੋਂ ਪਹਿਲੇ ਪੈਸੇ ਰਿਟਰਨ ਕਰਾਵੇ। ਤੁਸੀਂ ਪ੍ਰਾਪਰਟੀ ਕੁਰਕ ਕਰਦੇ ਹੋ ਨਾ, ਤੇ ਏਜੰਟ ਦੀ ਕੋਈ ਪ੍ਰਾਪਰਟੀ ਕੁਰਕ ਕਰੋ, ਉਹਨਾਂ ਕੋਲ ਭਰਾ ਦੇ ਪੈਸੇ ਦੀ। ਉਹਨਾਂ ਨੂੰ ਪੈਸੇ ਚਾਹੀਦੇ ਆ। ਜਿਹੜੇ 50-50 ਲੱਖ ਲਾ ਕੇ ਗਏ ਨੇ, ਉਹਨਾਂ ਨੂੰ ਇੱਥੇ ਆ ਕੇ ਸਿਰਫ ਇੱਕੋ ਚੀਜ਼ ਚਾਹੀਦੀ ਕਿ ਉਹਨਾਂ ਕੋਲ ਚਾਰ ਪੈਸੇ ਆ ਜਾਣ ਕਿ ਜਿਹੜੀ ਉਹਨਾਂ ਦੀ ਪ੍ਰਾਪਰਟੀਆਂ, ਜ਼ਮੀਨ ਗਹਿਣੇ ਪਈਆਂ, ਉਹ ਛੁਡਾ ਸਕਣ। ਹੁਣ ਤੁਸੀਂ ਕਹੋਗੇ ਜੀ ਉਹ ਤਾਂ, ਪਰ ਇੱਥੇ ਸਿਰਫ ਰਾਜਨੀਤੀ, ਉਹ ਕਹਿੰਦਾ ਉਹ ਮਾੜਾ, ਉਹ ਮਾੜਾ, ਉਹ ਮਾੜਾ। ਸੀਐਮ ਭਗਵੰਤ ਮਾਨ ਆਉਂਦੇ ਨੇ, ਉਹ ਗੁਰਜੀਤ ਔਜਲਾ ਦੇ ਉਹਦੇ ਬਾਰੇ ਬੋਲਦੇ ਨੇ, ਰਵਨੀਤ ਬਿੱਟੂ ਬਾਰੇ ਬੋਲਦੇ ਨੇ, ਰਵਨੀਤ ਬਿੱਟੂ ਹੁਣੀ ਨਹੀਂ ਆਉਂਦੇ ਨੇ, ਉਹ ਸਰਕਾਰ ਬਾਰੇ ਬੋਲ ਜਾਂਦੇ ਨੇ, ਉਹ ਕਹਿੰਦੇ ਸਾਡੀ ਸਰਕਾਰ ਚੰਗੀ, ਉਹ ਕਹਿੰਦਾ ਅਸੀਂ ਚੰਗੇ, ਅਸੀਂ ਚੰਗੇ। ਔਰ ਮੀਡੀਆ ਇੱਕ ਕਠਪੁਤਲੀ ਬਣ ਕੇ ਬੈਠਾ ਸਾਡੇ ਸਮੇਤ। ਅਸੀਂ ਸਭ ਦੇ ਬਿਆਨ ਚਲਾ ਰਹੇ ਹਾਂ, ਸਭ ਕੁਝ ਚਲਾ ਰਹੇ ਹਾਂ, ਜੋ ਵੀ ਕੋਈ ਕਹਿ ਰਿਹਾ। ਕੋਈ ਕੱਲ੍ਹ ਨੂੰ ਕੋਈ ਇਹ ਤਾਂ ਨਹੀਂ ਨਾ ਕਹੇਗਾ ਕਿ ਮੇਰਾ ਬਿਆਨ ਨਹੀਂ ਚਲਾਇਆ। ਅਸੀਂ ਸਭ ਦੇ ਬਿਆਨ ਚਲਾ ਰਹੇ ਹਾਂ, ਪਰ ਇਹ ਬਿਆਨਾਂ ਦੇ ਵਿੱਚ ਸਿਰਫ ਸਿਆਸਤ ਹੈ, ਦਰਦ ਨਹੀਂ ਹੈ। ਉਸ ਪਰਿਵਾਰਾਂ ਬਾਰੇ ਕੋਈ ਨਹੀਂ ਸੋਚਦਾ। ਸਿਰਫ ਇਹ ਕਰ ਰਹੇ ਨੇ ਕਿ ਹਾਂ, ਮੈਂ ਆਇਆ, ਮੇਰਾ ਟੌਰ ਟੱਪਾ ਪੂਰਾ, ਮੈਂ ਆਇਆ, ਗੱਲਬਾਤ ਪੂਰੀ ਕੀਤੀ, ਠਾਹ ਕਰਦੀ ਮੇਰੀ ਇੰਟਰਵਿਊ ਚੱਲੀ, ਜੋ ਵੀ ਬਾਈਟ ਚੱਲੀ, ਅਤੇ ਬਸ ਮੈਂ ਆਪਣੇ ਬੌਸ ਨੂੰ ਖੁਸ਼ ਕਰਤਾ, ਦੇਖੋ ਜੀ ਇਸ ਮੁੱਦੇ ਦੇ ਉੱਤੇ ਮੇਰਾ ਬਿਆਨ ਦੇਖੋ ਕਿੱਡਾ ਵਧੀਆ। ਪਰ ਸਵਾਸਤ ਹੈ ਕਿ ਆਪਾਂ ਇਸ ਚੀਜ਼ ਨੂੰ ਖਤਮ ਕਰੀਏ। ਸਰਕਾਰ ਕਹਿੰਦੀ ਮੈਂ ਨੌਕਰੀਆਂ ਦੇ ਦਿੱਤੀਆਂ, ਸਰਕਾਰ ਕਹਿੰਦੀ ਜੀ ਅਸੀਂ ਉਹਨਾਂ ਵੈਲਫੇਅਰ ਵਾਸਤੇ ਕੰਮ ਕਰਾਂਗੇ। ਕੀ ਹੋਇਆ? ਕਿਸੇ ਦਾ ਹੋਇਆ? ਜਿਹੜਾ ਪਹਿਲਾ ਜਹਾਜ਼ ਆਇਆ ਸੀ ਉਸ ਨੂੰ ਤਾਂ ਅੱਜ ਕਾਫੀ ਸਮਾਂ ਹੋ ਚੁੱਕਾ ਹੈ, ਪਰ ਉਸ ਜਹਾਜ਼ ਦੇ ਵਿੱਚ ਜਿਹੜੇ ਬੱਚੇ ਆਏ ਉਹਨਾਂ ਦੀ ਕਿਸੇ ਨੇ ਸਾਰ ਲਈ? ਠੀਕ ਹੈ, ਪਰਚੇ ਦਰਜ ਕਰਾਤੇ। ਸਰਕਾਰ ਕਹਿੰਦੀ ਇਹ ਬਹੁਤ ਵੱਡਾ ਕੰਮ ਕੀਤਾ ਸਰਕਾਰ, ਪੰਜਾਬ ਸਰਕਾਰ ਕੀ ਕਹਿ ਰਹੀ ਹੈ? ਪਰਚੇ ਦਰਜ ਕਰਤੇ। ਲਓ ਦੱਸੋ, ਸਰਕਾਰ ਵਾਸਤੇ ਇੱਕ ਜੈਨੂਅਨ ਕੰਮ ਕਰਨ ਵਾਸਤੇ ਵੀ ਸਰਕਾਰ ਜਨਤਾ ਨੂੰ ਕਹਿ ਰਹੀ ਦੇਖੋ ਜੀ ਅਸੀਂ ਪਰਚੇ ਦਰਜ ਕੀਤੇ ਜੈਨੂਅਨ ਕੰਮ 'ਚ। ਜਾਂ ਤਾਂ ਅਨਜੈਨੂਅਨ ਕੰਮ ਹੋਵੇ ਨਾ, ਫਿਰ ਤਾਂ ਅਸੀਂ ਕਹਿੰਦੇ ਕਿ ਠੀਕ ਹੈ ਜੀ, ਐਕਸਟਰਾਆਰਡਨਰੀ ਵਰਕ ਸੀ, ਸਰਕਾਰ ਦੇ ਹੱਥ ਦੀ ਗੇਮ ਨਹੀਂ ਸੀ। ਲੇਕਿਨ ਜੈਨੂਅਨ ਕੰਮ ਵਾਸਤੇ ਵੀ ਸਰਕਾਰ ਅੱਜ ਕਹਿ ਰਹੀ ਹੈ ਪਰਚੇ ਦਰਜ ਕਰਤੇ ਜੀ, ਦੇਖੋ ਜੀ ਇਹੀ ਕਮਾਲ ਕਰਤਾ। ਪਰਚੇ ਤਾਂ ਹੋਣੇ ਹੀ ਹੈ, ਜਦੋਂ ਇੱਕ ਬੰਦਾ ਇੱਕ ਕੇਸ ਵਿਗੜ ਗਿਆ ਤਾਂ ਪਰਚਾ ਹੋਣਾ ਹੀ ਹੋਣਾ। ਪਰ ਫਿਰ ਵੀ ਸਰਕਾਰ ਇਸ ਵੇਲੇ ਨਾ ਇੱਕ ਉਹ ਗੇਮ ਖੇਡ ਰਹੀ ਹੈ ਕਿ ਇਮੋਸ਼ਨਲ ਗੇਮ, ਜਿਹਦੇ ਵਿੱਚ ਸਾਰੀ ਪਾਰਟੀਆਂ ਇਕੱਠੀਆਂ ਹੋ ਕੇ ਇਸ ਸਮੁੰਦਰ 'ਚ ਵੜ ਗਈਆਂ, ਪਰ ਉਹ ਵਿਚਾਰੇ ਜਿਹੜੇ ਲੋਕ ਨੇ ਸਾਡੇ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਜੀ।
ਤੇ ਲੱਗ ਰਿਹਾ ਹੈ ਕਿ ਇਹ ਜਿਹੜੇ ਲੋਕ ਨੇ ਡਿਪੋਰਟ ਹੋ ਕੇ ਆਏ ਨੇ, ਸਰਕਾਰਾਂ ਆਪਣੀਆਂ ਹੀ ਇੱਕ ਦੂਜੇ ਤੇ ਨਿਸ਼ਾਨੇ ਲਗਾਏ ਜਾ ਰਹੀਆਂ ਨੇ, ਲੇਕਿਨ ਇਹ ਲੋਕ ਜਿਨ੍ਹਾਂ ਨੂੰ ਸਿਰਫ ਇੱਕ ਵਿੱਚ ਨਿਸ਼ਾਨਾ ਬਣਾ ਕੇ ਵਰਤ ਰਿਹਾ ਜਾ ਰਿਹਾ।
ਬਣ ਗਏ ਨੇ। ਜਿਹੜੇ ਵਿਚਾਰੇ ਪਿੱਛੇ ਰਹਿ ਗਏ ਨਾ, ਉਹ ਵੀ ਨਿਸ਼ਾਨੇ ਦੇ ਵਿੱਚ ਆ ਰਹੇ ਨੇ, ਕਿਉਂਕਿ ਤੁਸੀਂ ਦੇਖੋ ਜਦੋਂ ਜਹਾਜ਼ ਆਉਂਦਾ, ਪਲੇਨ ਦੇ ਆਉਣ ਤੋਂ ਪਹਿਲਾਂ, ਕੱਲ੍ਹ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਆ ਰਹੇ, ਰਵਨੀਤ ਬਿੱਟੂ ਆ ਰਿਹਾ, ਉਹ ਮਤਲਬ ਸਾਰਾ ਇੱਕ ਨਾ ਤੁਸੀਂ ਦੇਖੋ ਹਰ ਇੱਕ ਕੰਪੀਟੀਸ਼ਨ ਚੱਲ ਰਿਹਾ।
ਕੰਪੀਟੀਸ਼ਨ ਚੱਲ
ਉਹਦਾ ਬਿਆਨ ਆਇਆ, ਅੱਛਾ ਮੇਰਾ ਵੀ ਆ ਗਿਆ, ਉਹਦਾ ਬਿਆਨ ਆਇਆ, ਮੇਰਾ ਵੀ ਆ ਗਿਆ, ਉਹਨੇ ਇਹ ਕਹਿ ਤਾ, ਉਹਨੇ ਇਹ ਕਹਿ ਤਾ, ਉਹ ਕਹਿੰਦਾ ਉੱਥੋਂ ਜਹਾਜ਼ ਉੱਡਿਆ। ਉਹ ਯਾਰ ਜਿੱਥੋਂ ਮਰਜ਼ੀ ਜਹਾਜ਼ ਉੱਡਿਆ ਹੋਵੇ, ਦੇਸ਼ ਤੇ ਸਾਡਾ ਹੀ ਹੈ।
ਹਰ ਲੀਡਰ 15 ਅਗਸਤ ਨੂੰ ਝੰਡਾ ਝੂਲਦਾ, 26 ਜਨਵਰੀ ਨੂੰ ਝੰਡੇ ਨੂੰ ਸਲਾਮ ਕਰਦਾ, ਤੇ ਦੇਸ਼ ਤੇ ਤੁਹਾਡਾ ਹੀ ਹੈ। ਤੇ ਜੇ ਪੰਜਾਬ 'ਚ ਜਹਾਜ਼ ਉਤਰ ਗਿਆ, ਜੇ ਗੋਆ ਦੇ ਬੰਦੇ ਆ ਗਏ ਤੇ ਉਹਦੇ ਬੰਦੇ ਆ ਗਏ, ਤੇ ਉਹਦੇ 'ਚ ਕੀ ਹੋ ਗਿਆ? ਕਿਸੇ ਲੀਡਰ ਨੇ ਇਹ ਗੱਲ ਨਹੀਂ ਕੀਤੀ ਕਿ ਅਸੀਂ ਇਹਦਾ ਪੱਕਾ ਹੱਲ ਕੱਢਾਂਗੇ। ਕਿਸੇ ਨੇ ਕਿਹਾ ਨਹੀਂ, ਹਾਂ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ, ਬਸ ਇਹ ਬਿਆਨਬਾਜ਼ੀ ਚੱਲ ਰਹੀ ਹੈ ਔਰ ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਚੱਲਦੀ ਰਹੇਗੀ ਜੀ।
ਲੋਕਾਂ ਨੇ ਵੀ, ਬਹੁਤ ਸਾਰੇ ਪਰਿਵਾਰਾਂ ਨੇ, ਜਦੋਂ ਪੱਤਰਕਾਰਾਂ ਨੇ ਪਰਿਵਾਰਾਂ ਦੇ ਘਰ ਜਾ ਕੇ ਗੱਲ ਕੀਤੀ ਤਾਂ ਉਹਨਾਂ ਦੀ ਇਹੀ ਮੰਗ ਸੀ ਕਿ ਸਾਡੇ ਨਾਲ ਧੋਖਾ ਹੋ ਗਿਆ, ਕਿਉਂਕਿ ਕਿਸੇ ਦੀ ਵਿਧਵਾ ਮਾਂ ਹੈ, ਕਿਸੇ ਦੇ ਛੋਟੇ ਛੋਟੇ ਬੱਚੇ ਨੇ, ਕੋਈ ਬਿਨ ਪਿਓ ਤੋਂ ਬੱਚੇ ਨੇ ਜੋ ਕਿ ਲੱਖਾਂ ਰੁਪਏ ਕਰਜ਼ੇ ਚੁੱਕ ਕੇ ਬਾਹਰ ਗਏ ਨੇ। ਉਹਨਾਂ ਨੇ ਵੀ ਇਹੀ ਮੰਗ ਕੀਤੀ ਕਿ ਸਰਕਾਰਾਂ ਵੱਲੋਂ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਤਾਂ ਜੋ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਇਹ ਕਮਾ ਸਕੀਏ।
ਦੇਖੋ, ਨੌਕਰੀ ਐਡੀ ਜਲਦੀ ਮਿਲਣੀ ਸੌਖੀ ਨਹੀਂ ਹੈ। ਹਾਂ, ਲੀਡਰ ਤੇ ਇਹ ਵੀ ਕਹਿ ਦੇਗਾ ਨੌਕਰੀ ਦੇ ਦਿਆਂਗੇ ਜੀ, ਕੈਪੇਬਿਲਿਟੀ ਦੇ ਹਿਸਾਬ ਨਾਲ ਨੌਕਰੀ ਦੇ ਦਾਂਗੇ, ਪਰ ਸਵਾਲ ਹੈ ਕਿ ਇਨੀਸ਼ੀਅਲ ਉਹਨਾਂ ਦੀ ਮਦਦ ਪੈਸੇ ਨਾਲ ਹੋਣੀ ਹੈ। ਕਿਸੇ ਨੇ ਪੈਸੇ ਦੀ ਗੱਲ ਕੀਤੀ? ਤੁਸੀਂ ਦੱਸੋ, ਜਿੰਨੇ ਵੀ ਲੋਕ ਨੇ, ਚਾਹੇ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਕਿਸੇ ਨੇ ਪੈਸੇ ਦੀ ਗੱਲ ਨਹੀਂ ਕੀਤੀ ਕਿ ਅਸੀਂ ਉਹਨਾਂ ਦੀ ਮਦਦ ਕਰਾਂਗੇ। ਹਾਂ, ਮਦਦ ਕਰਾਂਗੇ, ਕੋਈ ਗੱਲ ਨਹੀਂ, ਘਬਰਾ ਨਾ, ਟੈਨਸ਼ਨ ਨਾ ਲਾ। ਜੋ ਸਿਆਸਤ ਹੁੰਦੀ ਹੈ, ਟਰੰਪ ਨੇ ਸਿਆਸਤ ਨਹੀਂ ਕੀਤੀ, ਟਰੰਪ ਨੇ ਐਕਸ਼ਨ ਕੀਤਾ। ਟਰੰਪ ਨੇ ਉੱਥੇ ਵੀ ਵਿਰੋਧ ਹੋਇਆ ਹੋਏਗਾ, 100% ਉੱਥੇ ਵਿਰੋਧ ਹੋਇਆ ਕਿ ਇਲੀਗਲ ਮਾਈਗ੍ਰੇਸ਼ਨ ਇੱਦਾਂ ਨਹੀਂ ਕਰਨਾ ਚਾਹੀਦਾ, ਪਰ ਉਹਨੇ ਕਰਕੇ ਦਿਖਾਇਆ। ਉਹਨੇ ਕਿਹਾ ਨਹੀਂ, ਮੈਂ ਆਪਣੇ ਲੋਕਾਂ ਦੇ ਵਾਅਦਾ ਕੀਤਾ ਸੀ ਕਿ ਮੈਂ ਕਰਾਂਗਾ, ਉਹਨੇ ਕਰਕੇ ਦਿਖਾਇਆ। ਲੇਕਿਨ ਅਫਸੋਸ ਹੈ ਕਿ ਉਹ ਵਿਚਾਰੇ ਉੱਥੋਂ ਤੇ ਜਿਸ ਤਰੀਕੇ ਨਾਲ ਆ ਰਹੇ ਨੇ, ਪਰ ਸਾਡੇ ਦੇਸ਼ 'ਚ ਆ ਕੇ ਆਪਣੇ ਦੇਸ਼ 'ਚ ਇੱਕ ਵੱਡੀ ਸਿਆਸਤ ਦਾ ਸ਼ਿਕਾਰ ਹੋ ਗਏ ਨੇ, ਜਿਹਦੇ ਵਿੱਚ ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਕਿ ਉਹ ਕਿੱਡੇ ਕੁ ਵੱਡੇ ਜਾਲ 'ਚ ਫਸਦੇ ਹੋਏ ਨਜ਼ਰ ਆ ਰਹੇ ਨੇ ਜੀ।
ਸਰ, ਕੀ ਕਹਿਣਾ ਚਾਹੋਗੇ ਲਾਸਟ ਤੇ ਕਿ ਕਿਸ ਤਰ੍ਹਾਂ ਦਾ ਜਿਹੜਾ ਹੁਣ ਇਸ ਮੁੱਦੇ ਤੇ ਕਿਸ ਤਰ੍ਹਾਂ ਦੀ ਜਿਹੜੀ ਸਫਲਤਾ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਹੱਲ ਨਿਕਲਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਕਾਰਵਾਈ, ਉਹ ਇਹ ਕਾਰਵਾਈ ਜਿਹੜੀ ਨਾ ਇੱਕ ਸਟਰੋਂਗ ਐਕਸ਼ਨ ਹੋਣਾ ਚਾਹੀਦਾ। ਕਮੇਟੀ ਬਣ ਗਈ, ਸਿੱਟ ਬਣ ਗਈ, ਇਹ ਉਹ ਚੀਜ਼ਾਂ ਨਾਲ ਗੱਡੀ ਨਹੀਂ ਚੱਲਣੀ। ਪਰਿਵਾਰਾਂ ਨੂੰ ਔਨ the spot ਪੈਸੇ ਦੀ ਲੋੜ ਹੈ, ਕਿਉਂਕਿ ਉਹਨਾਂ ਦੇ 60 ਲੱਖ ਡੁੱਬ ਚੁੱਕੇ ਨੇ, ਉਹਦੀ ਰਿਕਵਰੀ ਦਾ ਕੋਈ ਸਾਧਨ ਨਹੀਂ ਹੈ। ਤੁਸੀਂ ਇੱਕ ਵਪਾਰ ਕਰਦੇ ਹੋ, 50 ਲੱਖ ਰੁਪਏ ਲਾਉਂਦੇ ਹੋ, ਕੰਮ 'ਚ ਘਾਟਾ ਪੈ ਜਾਂਦਾ, ਤੁਸੀਂ ਮਾਲ ਵੇਚ ਕੇ 30 ਲੱਖ ਰੁਪਏ ਰਿਕਵਰ ਕਰ ਲੈਂਦੇ ਹੋ, ਲੇਕਿਨ ਇੱਥੇ ਰਿਕਵਰੀ ਜ਼ੀਰੋ ਹੈ। ਮਤਲਬ 60 ਲੱਖ ਲਾ ਕੇ ਕੋਈ ਪੈਸਾ ਨਹੀਂ ਆਉਣਾ। ਔਰ ਜਿਸ ਏਜੰਟ ਨੇ ਭੇਜਿਆ ਜਾਂ ਅਗਰ 2 ਨੰਬਰ 'ਚ ਭੇਜਿਆ, ਜਿਸ ਤਰ੍ਹਾਂ ਹੀ ਭੇਜਿਆ, ਉਹਦੀ ਕਾਰਵਾਈ ਹੋਣੀ ਚਾਹੀਦੀ, ਉਹਨਾਂ ਦੀ ਫਾਈਨੈਂਸ਼ੀਅਲ ਮਦਦ ਹੋਣੀ ਚਾਹੀਦੀ। ਹਰ ਲੀਡਰ ਨੂੰ ਚਾਹੀਦਾ ਉਹਦੀ ਫਾਈਨੈਂਸ਼ੀਅਲ ਮਦਦ ਕਰੇ, ਉਹ ਤਾਂ ਕੋਈ ਕਰਦਾ ਨਹੀਂ ਪਿਆ, ਪਰ ਹਾਂ ਸਿਆਸਤ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ। ਸੋ ਇਹ ਸੀਗੇ ਸਾਡੇ ਨਾਲ ਪੱਤਰਕਾਰ ਸੁਮਿਤ ਖੰਨਾ ਸਰ, ਜਿਨ੍ਹਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਦੱਸਿਆ ਕਿ ਆਖਿਰਕਾਰ ਡਿਪੋਰਟੇਸ਼ਨ ਦਾ ਜੋ ਮੁੱਦੇ ਸਾਹਮਣੇ ਆ ਰਹੇ ਨੇ, ਲਗਾਤਾਰ ਅਮਰੀਕਾ ਤੋਂ ਡਿਪੋਰਟ ਹੋ ਕੇ ਜੋ ਭਾਰਤੀ ਆ ਰਹੇ ਨੇ ਔਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ, ਕੇਂਦਰ ਸਰਕਾਰਾਂ ਜਾਂ ਫਿਰ ਸੂਬਾ ਸਰਕਾਰਾਂ ਨੇ ਲਗਾਤਾਰ ਇੱਕ ਦੂਜੇ ਤੇ ਨਿਸ਼ਾਨੇ ਸਾਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਬਜਾਏ ਇਸ ਦੇ ਕਿ ਜਿਹੜੇ ਲੋਕ ਉੱਥੋਂ ਆਏ ਨੇ ਉਹਨਾਂ ਨਾਲ ਹਮਦਰਦੀ ਦਿਖਾਈ ਜਾਏ ਤੇ ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਜਾਵੇ, ਪਰ ਨਹੀਂ, ਇਹਨਾਂ ਵੱਲੋਂ ਲਗਾਤਾਰ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਆਪਣੇ ਆਪ 'ਚ ਚੰਗਾ ਦੱਸਣ ਲਈ ਹਰ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.